ਦਰਸ਼ਨ ਸਿੰਘ ਜੀ, ਜਿਹੜਾ ਅਹ, ਜਿਹੜਾ ਤੁਸੀਂ ਰਾਹਤ ਸਮੱਗਰੀ ਲੈ ਕੇ ਜਾ ਰਹੇ ਹੋ ਹੜ੍ਹ ਪੀੜਤਾਂ ਲਈ, ਤੇ ਕਿੱਥੇ ਕਿ ਲੈ ਕੇ ਜਾ ਰਹੇ ਆ ਤੇ ਕਿੰਨਾ ਵੱਲੋਂ ਪੂਰਾ, ਜਿਵੇਂ ਤੁਸੀਂ ਯੂਨੀਅਨ ਨੇ ਦੱਸਿਆ ਉਪਰਾਲਾ ਕੀਤਾ, ਕੀ ਕਹਿਣਾ ਚਾਹੋਗੇ?
ਹਾਂਜੀ ਬਿਲਕੁਲ, ਮੈਂ ਦਰਸ਼ਨ ਸਿੰਘ ਲਾਡੀ, ਸੂਬਾ ਪ੍ਰਧਾਨ, toll plaza worker union Punjab. Punjab ਦੇ ਵੱਖ-ਵੱਖ ਟੋਲ ਪਲਾਜ਼ਿਆਂ ਦੇ ਕਰਮਚਾਰੀ ਲਗਾਤਾਰ ਹੀ ਪਿਛਲੇ ਦਿਨਾਂ ਤੋਂ ਜਦੋਂ ਹੜ੍ਹ ਪੀੜਤ ਪ੍ਰਭਾਵਿਤਾਂ ਵਿੱਚ ਐਡੀ ਵੱਡੀ ਕਰੋਪੀ ਦਾ ਨੁਕਸਾਨ ਆ ਗਿਆ ਤਾਂ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਆਪਣੀ ਕਿਰਤ ਨਹੁੰਆਂ ਦੀ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਇਹਨਾਂ ਇਲਾਕਿਆਂ, ਪ੍ਰਭਾਵਿਤ ਇਲਾਕਿਆਂ ਦੇ ਵਿੱਚ ਆਪਣੀ ਸੇਵਾ ਦਾ ਯੋਗਦਾਨ ਪਾ ਰਹੇ ਨੇ। ਹੁਣ ਅਸੀਂ ਜਿਹੜਾ ਹੈਗਾ ਬੱਲੂਆਣਾ toll plaza, Jidda toll plaza, Lehra Bega toll plaza, Kala Tibba toll plaza ਤੇ ਖੂਈਆਂ ਸਰਵਰ ਟੋਲ ਪਲਾਜ਼ਾ ਦੇ ਸਾਥੀਆਂ ਦੇ ਜਿਹੜੀ ਕਿਰਤ ਨਹੁੰਆਂ ਦੀ ਕਮਾਈ ਦੇ ਵਿੱਚੋਂ ਦਸਵੰਧ ਦੇ ਰੂਪ ਦੇ ਵਿੱਚ ਜਿਹੜੀ ਇੱਥੋਂ ਅਸੀਂ ਰਸਦ ਭੇਜ ਰਹੇ ਹਾਂ, ਸੁੱਕੀ ਰਸਦ, ਨਾਲ ਪੀਣ ਵਾਲਾ ਪਾਣੀ ਦੀ ਇੱਕ ਟਰਾਲੀ ਤੇ ਨਾਲ ਦੋ ਹਰੇ ਚਾਰੇ ਦੀਆਂ ਟਰਾਲੀਆਂ ਜਿਹੜੀਆਂ ਇੱਥੋਂ ਸਾਥੀ ਸਾਡੇ ਲੈ ਕੇ ਜਾ ਰਹੇ ਨੇ। ਹੜ੍ਹ ਪ੍ਰਭਾਵਿਤ ਖੇਤਰ ਫਾਜ਼ਿਲਕਾ ਏਰੀਆ ਦੇ ਵਿੱਚ ਅਸੀਂ ਇਹ ਸੇਵਾਵਾਂ ਜਿਹੜਾ ਨਿਭਾਉਣ ਜਾ ਰਹੇ ਹਾਂ। ਦੂਸਰਾ ਬੈਚ ਦੀ ਅੱਜ ਜਿਹੜੀ ਸਾਡੀ ਪੰਦਰਾਂ ਤੋਂ ਵੀਹ ਮੈਂਬਰਾਂ ਦੀ ਜਿਹੜੀ ਟੀਮ ਆ ਉਸ ਇਲਾਕੇ ਵਿੱਚ ਜਾ ਰਹੀ ਆ। ਉਸ ਇਲਾਕੇ ਦੇ ਵਿੱਚ ਜਿਸ ਤਰ੍ਹਾਂ ਦੀ ਵੀ ਜ਼ਰੂਰਤ ਆ, ਜਿਹੜੀ ਵੀ ਕੋਈ ਲੋੜ ਆ, ਸਾਡੇ ਸਾਥੀ ਉੱਥੇ ਦਿਨ ਰਾਤ ਇੱਕ ਕਰਕੇ ਉੱਥੇ ਸਰਵੇ ਕਰਕੇ ਜਿਹੜੇ ਪਰਿਵਾਰ ਲੋੜਵੰਦ ਪਰਿਵਾਰ ਨੇ, ਮਜ਼ਦੂਰ, ਕਿਸਾਨ, ਕਿਸੇ ਵੀ ਤਬਕੇ ਨਾਲ ਸੰਬੰਧਿਤ ਨੇ, ਉਹ ਸਾਥੀਆਂ ਨਾਲ ਕਿਸੇ ਨਾਲ ਕੋਈ ਵੀ ਵਿਤਕਰੇ ਭੇਦਭਾਵ ਤੋਂ, ਧਰਮ ਜਾਤ ਤੋਂ ਦੂਰ ਹੋ ਕੇ ਅਸੀਂ ਜਿਹੜੀਆਂ ਇਹ ਸੇਵਾਵਾਂ ਨਿਭਾਉਣ ਜਾ ਰਹੇ ਹਾਂ। ਤੇ ਮੈਂ ਉੱਥੇ ਇਲਾਕੇ ਦੇ ਸਾਥੀਆਂ ਨੂੰ ਬੇਨਤੀ ਜ਼ਰੂਰ ਕਰੂੰਗਾ ਕਿ ਜਿਸ ਤਰ੍ਹਾਂ ਆਪਾਂ ਨੂੰ ਪਤਾ ਹੀ ਆ ਕਿ ਬਹੁਤ ਸਾਰੇ ਪਰਿਵਾਰ ਮਜ਼ਦੂਰਾਂ ਦੀਆਂ, ਸਾਡੀਆਂ ਭੈਣਾਂ ਦੇ ਵਿਆਹ ਸ਼ਾਦੀਆਂ ਦਾ ਪ੍ਰੋਗਰਾਮ ਰੱਖੇ ਗਏ ਸੀ, ਪਰ ਇਸ ਕੁਦਰਤੀ ਆਫਤ ਦੇ ਨਾਲ ਜਿਹੜਾ ਬਹੁਤ ਵੱਡਾ ਨੁਕਸਾਨ ਹੋਇਆ, ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਤੇ ਸਮਾਨ ਹੋਰ ਜਿਹੜਾ ਕੀਮਤੀ ਵਿਆਹ ਸ਼ਾਦੀਆਂ ਦਾ ਡੁੱਬ ਕੇ ਖਰਾਬ ਹੋ ਗਿਆ। ਤੇ ਸਾਡੀ ਜਥੇਬੰਦੀ ਵੱਲੋਂ ਅਸੀਂ ਪੂਰਨ ਤੌਰ ਤੇ ਵਿਸ਼ਵਾਸ ਦਿਵਾਉਂਦੇ ਹਾਂ ਕਿ ਵੱਧ ਚੜ੍ਹ ਕੇ ਅਸੀਂ ਸਹਿਯੋਗ ਉਹਨਾਂ ਭੈਣਾਂ ਦੇ ਵਿਆਹਾਂ ਦੇ ਵਿੱਚ ਯੋਗਦਾਨ ਆਪਣਾ ਕਿਰਤ ਨਹੁੰਆਂ ਦੀ ਕਮਾਈ ਦੇ ਵਿੱਚੋਂ ਪਾਵਾਂਗੇ ਤੇ ਕਿਸੇ ਵੀ ਭੈਣ ਦਾ ਅਸੀਂ ਜਿਹੜਾ ਹੈਗਾ ਇਸ ਦੁੱਖ ਦੀ ਘੜੀ ਦੇ ਵਿੱਚ ਸਾਥ ਨਹੀਂ ਛੱਡਾਂਗੇ, ਪਰਿਵਾਰਾਂ ਦਾ ਸਾਥ ਨਹੀਂ ਛੱਡਾਂਗੇ। ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਅੱਜ ਸਾਡੇ ਦੂਜੇ ਬੈਚ ਦੀ ਜਿਹੜੀ ਟੀਮ ਆ ਉਹ ਬੱਲੂਆਣਾ ਟੋਲ ਪਲਾਜ਼ਾ ਅਬੋਹਰ ਤੋਂ ਜਾ ਰਹੀ ਆ। ਕੁਝ ਦਿਨ ਪਹਿਲਾਂ ਅਸੀਂ ਜਿਹੜੀ ਪਹਿਲਾ ਬੈਚ ਸੀ ਪੰਦਰਾਂ ਤੋਂ ਵੀਹ ਮੈਂਬਰਾਂ ਦਾ ਉਹ ਭੇਜ ਚੁੱਕੇ ਹਾਂ। ਅੱਜ ਦੂਸਰਾ ਤੇ ਦੋ ਦਿਨਾਂ ਬਾਅਦ ਅਸੀਂ ਫੇਰ ਤੀਸਰਾ ਬੈਚ ਭੇਜਣ ਜਾ ਰਹੇ ਹਾਂ ਤੇ ਉਦੋਂ ਤੱਕ ਸੇਵਾ ਜਾਰੀ ਰਹੂਗੀ ਜਦੋਂ ਤੱਕ ਦੀਆਂ ਫਸਲਾਂ ਬਜਾਈ, ਕਣਕਾਂ ਦੀ ਬਿਜਾਈ ਨਹੀਂ ਹੋ ਜਾਂਦੀ ਅਤੇ ਸਹੀ ਤਰੀਕੇ ਨਾਲ ਉੱਥੇ ਦੇ ਜਿਹੜੇ ਸਾਡੇ ਵੀਰ ਨੇ, ਸਾਡੇ ਪਰਿਵਾਰ ਨੇ, ਕਿਸਾਨ ਮਜ਼ਦੂਰ ਨੇ ਆਪਣੀ ਸਹੀ ਜਿਹੜਾ ਹੈ।